ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ Adrishyam ਤੇ। ਵੀਰੋ, ਅੱਜ ਆਪਾਂ ਬਹੁਤ ਹੀ ਖਾਸ ਸ਼ਖਸ ਬਾਰੇ ਗੱਲ ਕਰਨ ਜਾ ਰਹੇ ਹਾਂ। ਦੋਸਤੋ, ਮਿਲਟਰੀ ਜਨਰਲ ਜਾਂ ਸਿਆਸੀ ਆਗੂ ਨਾ ਹੋਣ ਦੇ ਬਾਵਜੂਦ ਜਿਸ ਬੰਦੇ ਦਾ ਪ੍ਰਭਾਵ ਰੂਸ ਅੰਦਰ ਸਭ ਤੋਂ ਜ਼ਿਆਦਾ ਸੀਗਾ, ਜਿਹਦੇ ਨਾਲ ਆਮ ਰੂਸੀ ਅੱਖ 'ਚ ਅੱਖ ਪਾਉਣ ਤੋਂ ਵੀ ਡਰਦਾ ਸੀਗਾ, ਇੰਨੀ ਵੀ ਜੁਰਤ ਨਹੀਂ ਸੀ ਕਰਦਾ ਵੀ ਉਹਦੀ ਅੱਖ 'ਚ ਅੱਖ ਪਾ ਸਕੇ, ਮੌਤ ਜਿਹਨੂੰ ਛੂਹਣ ਤੋਂ ਡਰਦੀ ਸੀ, ਜੋ ਗੰਭੀਰ ਤੋਂ ਗੰਭੀਰ ਜਾਨਲੇਵਾ ਹਮਲਾ ਹੋਣ ਦੇ ਬਾਵਜੂਦ ਬਚ ਹੀ ਜਾਂਦਾ ਸੀਗਾ। ਪਤਾ ਨਹੀਂ ਕਿਹੋ ਜਿਹੀ ਤਾਕਤ ਸੀਗੀ ਉਹਦੇ ਕੋਲ, ਰੂਹਾਨੀ ਸੀ ਜਾਂ ਸ਼ੈਤਾਨੀ ਸੀ। ਇਸ ਰਹੱਸਮਈ ਸ਼ਖਸ ਦਾ ਭੇਤ ਕਿਸੇ ਨੂੰ ਸਮਝ ਨਹੀਂ ਸੀ ਆਉਂਦਾ। ਕੋਈ ਉਹਨੂੰ ਅਧਿਆਤਮਿਕ ਸਿਖਰ ਦਾ ਵਾਲਾ ਰਹੱਸਵਾਦੀ ਸੰਤ ਮੰਨਦਾ ਸੀ, ਕੋਈ ਸ਼ੈਤਾਨੀ ਤਾਕਤਾਂ ਦਾ ਮਾਲਕ ਜਾਂ ਖਤਰਨਾਕ ਤਾਂਤਰਿਕ ਕਹਿ ਕੇ ਭੰਡਦਾ ਸੀ। ਜੋ ਵੀ ਹੋਵੇ, ਪਰ ਉਹ ਆਪਣੇ ਸਮੇਂ 'ਚ ਰਾਜੇ ਮਹਾਰਾਜਿਆਂ ਤੋਂ ਪ੍ਰਸਿੱਧ ਵਿਅਕਤੀ ਸੀਗਾ। ਇਹ ਸੀਗਾ ਰੂਸ ਦਾ ਮਹਾਨ ਰਹੱਸਵਾਦੀ ਗ੍ਰੈਗਰੀ Rasputin. ਗ੍ਰੈਗਰੀ Rasputin ਦਾ ਜਨਮ ਯਫੀਮ ਤੇ ਐਨਾ ਨਾਮ ਦੀ ਔਰਤ ਦੇ ਘਰ, ਯਫੀਮ ਉਹਦਾ ਪਿਤਾ, ਐਨਾ ਉਹਦੀ ਮਾਂ, ਉਹਨਾਂ ਦੇ ਘਰ ਜਨਵਰੀ 1869 ਦੇ ਵਿੱਚ ਹੋਇਆ, ਸਾਈਬੇਰੀਆ ਦੇ ਤੋਬੋਲਸਕ ਸੂਬੇ ਦੇ ਪੋਕਰੋਵਸਕੀ ਨਾਮ ਦੇ ਪਿੰਡ ਦੇ ਵਿੱਚ। ਉਹ ਅਵਾਰਾਗਰਦ, ਸ਼ਰਾਬੀ ਤੇ ਅਯਾਸ਼ ਸੀਗਾ ਜਵਾਨੀ ਦੇ ਵਿੱਚ। 18 ਸਾਲ ਦੀ ਉਮਰ 'ਚ ਘਰਦਿਆਂ ਨੇ ਉਹਦਾ ਵਿਆਹ ਕਰਤਾ। ਇੱਕ ਦਿਨ ਅਚਾਨਕ ਸਭ ਕੁਝ ਬਦਲ ਗਿਆ ਉਹਦੇ ਲਈ। ਉਹਨੂੰ ਈਸਾਈ ਧਰਮ ਦੇ ਵਿੱਚ ਵਰਜਿਨ ਮੈਰੀ ਜਿਹੜੀ ਆ, ਉਹਦਾ ਸਥਾਨ ਜੀਸਸ ਕ੍ਰਾਈਸਟ ਦੀ ਮਾਂ ਬਹੁਤ ਉੱਚਾ ਏ। ਉਹ ਕਹਿੰਦੇ ਆ ਵੀ ਉਹਨੂੰ, ਕਹਿਣ ਵਾਲੇ ਕਹਿੰਦੇ ਆ ਉਹਨੂੰ ਉਹ ਦਿਖਾਈ ਦਿੱਤੀ। ਉਹਨੇ ਰਹੱਸਵਾਦੀ ਰੂਸੀ ਈਸਾਈਆਂ ਦਾ ਇੱਕ ਗਰੁੱਪ ਜੁਆਇਨ ਕਰ ਲਿਆ ਜਿਹਦਾ ਨਾਮ ਸੀ ਕਲਿਸਟੀ। ਉਹ ਕਲਿਸਟੀ ਜੁਆਇਨ ਕਰਨ ਤੋਂ ਬਾਅਦ ਉਹਨੇ ਕਲਿਸਟੀ ਦੇ ਰੰਗ ਢੰਗ ਸਿੱਖੇ, ਈਸਾਈ ਧਰਮ ਦੇ ਵਿਸ਼ਵਾਸਾਂ ਬਾਰੇ ਜਾਣਿਆ। ਉਹ ਸੁਪਰਨੈਚੁਰਲ ਤਾਕਤਾਂ 'ਚ ਵਿਸ਼ਵਾਸ ਕਰਨ ਵਾਲੇ ਈਸਾਈਆਂ ਦਾ ਗਰੁੱਪ ਸੀਗਾ ਇੱਕ। ਰੂਸ ਦੀ ਧਾਰਮਿਕ ਯਾਤਰਾ ਤੇ ਨਿਕਲ ਪਿਆ Rasputin. ਵੱਖ-ਵੱਖ ਚਰਚਾਂ 'ਚ ਗਿਆ, ਵੱਖ-ਵੱਖ ਧਾਰਮਿਕ ਸਥਾਨਾਂ ਤੇ ਗਿਆ। ਉਹਨੂੰ ਹੌਲੀ-ਹੌਲੀ ਥੋੜ੍ਹਾ ਬਹੁਤ ਉਹਨੇ ਪੜ੍ਹਨਾ ਲਿਖਣਾ ਵੀ ਸਿੱਖ ਲਿਆ, ਹਾਲਾਂਕਿ ਉਹ ਪੂਰਾ ਅਨਪੜ੍ਹ ਸੀਗਾ। ਤੇ ਉਹਨੇ ਵੀ ਥੋੜ੍ਹੇ ਬਹੁਤ ਉਪਦੇਸ਼ ਕਰਨੇ ਸ਼ੁਰੂ ਕਰਤੇ, ਜਿਹੜੇ ਕਿ ਸਧਾਰਨ ਤੇ ਦੇਸੀ ਭਾਸ਼ਾ 'ਚ ਹੁੰਦੇ ਸੀ, ਪਰ ਆਮ ਬੰਦੇ ਨੂੰ ਬਹੁਤ ਸਮਝ ਆਉਂਦੇ ਸੀ, ਉਹਦੇ ਤੇ ਬਹੁਤ ਪ੍ਰਭਾਵ ਪਾਉਂਦੇ ਸੀ। ਤੇ ਉਹਨਾਂ ਤੇ ਐਂ ਲੱਗਦਾ ਸੀ ਵੀ ਜਿਵੇਂ ਕਿਸੇ ਕਿਸਮ ਦਾ ਸੰਮੋਹਨ ਹੀ ਕਰ ਦਿੰਦੇ ਨੇ ਉਹਦੇ ਲੈਕਚਰ ਜਿਹੜੇ ਨੇ, ਉਹਦੇ ਜਿਹੜੇ ਉਪਦੇਸ਼ ਨੇ। ਉਹ ਸਖਤ ਜੀਵਨ ਜਿਉਂਦਾ, ਮੰਗ ਕੇ ਖਾਂਦਾ, ਵਰਤ ਰੱਖਦਾ, ਕਈ ਕਈ ਦਿਨ ਭੁੱਖਾ ਰਹਿੰਦਾ, ਪਾਣੀ ਬਹੁਤ ਘੱਟ ਪੀਂਦਾ, ਜ਼ਿਆਦਾਤਰ ਉਹ ਪਾਣੀ ਨੂੰ ਤਿਆਗਦਾ। ਮਤਲਬ ਉਹਨੇ ਆਪਣੇ ਆਪ ਨੂੰ ਕਸ਼ਟ ਦੇ ਦੇ ਕੇ ਉਹ ਇਸ ਚੀਜ਼ ਦੇ ਵਿੱਚ ਬਿਲੀਵ ਕਰਦਾ ਸੀਗਾ, ਜੇ ਆਪਾਂ ਉਹਦੀ ਆਈਡੀਓਲੋਜੀ ਦੇਖੀਏ, ਕਿ ਉਹ ਸਮਝਦਾ ਸੀ ਵੀ ਜਿਹੜੇ ਕਸ਼ਟ ਨੇ ਤੇ ਜਿਹੜੇ ਦੁੱਖ ਨੇ, ਇਹ ਬੰਦੇ ਨੂੰ ਮੁਕਤੀ ਦੇ ਨੇੜੇ ਲੈ ਕੇ ਜਾਂਦੇ ਨੇ। ਜਿਹੜੇ ਕਸ਼ਟ ਸਹਾਰਨ ਦਾ, ਵਰਤ ਰੱਖਣ ਦਾ ਜਿਹੜਾ ਉਹਦਾ ਵਿਸ਼ਵਾਸ ਸੀ, ਇਸੇ ਗੱਲ ਤੇ ਆਧਾਰਿਤ ਸੀ ਵੀ ਦੁੱਖ ਦੇ ਵਿੱਚ ਤੇ ਜਦੋਂ ਬੰਦਾ ਪਾਪ ਕਰਦਾ ਹੈ ਕੋਈ, ਇਹ ਦੋਨੋਂ ਅਵਸਥਾਵਾਂ ਦੇ ਵਿੱਚ ਮਨੁੱਖ ਪ੍ਰਮਾਤਮਾ ਦੇ ਬਹੁਤ ਨੇੜੇ ਚਲਾ ਜਾਂਦਾ ਹੈ ਤੇ ਉਸ ਹਾਲਤ ਦੇ ਵਿੱਚ ਉਹਦੇ ਲਈ ਮੁਕਤੀ ਦੀਆਂ ਸੰਭਾਵਨਾਵਾਂ ਵੱਧ ਜਾਂਦੀਆਂ ਨੇ। ਉਹਨੇ ਆਪਣੇ ਇਸੇ ਵਿਸ਼ਵਾਸ ਦੇ ਆਧਾਰ ਤੇ ਹੀ ਸਾਰੇ ਜਿਹੜੇ ਨੇ ਵਿਸ਼ਵਾਸ ਤੇ ਆਧਾਰਿਤ ਤਿਆਗ ਤੇ ਹੋਰ ਇਸ ਤਰ੍ਹਾਂ ਦੀਆਂ ਵਰਤ ਰੱਖਣਾ, ਭੁੱਖੇ ਪਿਆਸੇ ਰਹਿਣਾ, ਮੰਗ ਕੇ ਖਾਣਾ। ਫਿਰ ਉਹਨੇ ਸ਼ਰਧਾਲੂਆਂ ਨਾਲ ਮਿਲ ਕੇ ਤਪ ਸਾਧਨਾ ਕਰਨੀ ਸ਼ੁਰੂ ਕਰਤੀ। ਯਾਨੀ ਉਹ ਜਿਹੜਾ ਸਾਈਬੇਰੀਆ ਦਾ ਕਜ਼ਾਨ ਏਰੀਆ ਜਿੱਥੇ ਦਾ ਉਹ ਸੀਗਾ, ਕਜ਼ਾਨ ਖੇਤਰ ਦੇ ਵਿੱਚੋਂ ਸਭ ਤੋਂ ਪ੍ਰਭਾਵਸ਼ਾਲੀ ਪ੍ਰਚਾਰਕ ਵੀ ਬਣ ਗਿਆ, ਉਪਦੇਸ਼ਕ ਬਣ ਗਿਆ। ਫਿਰ ਹੌਲੀ ਹੌਲੀ ਉਹਦੀ ਪ੍ਰਸਿੱਧੀ ਜਿਹੜੀ ਹੈ ਸੇਂਟ ਪੀਟਰਸਬਰਗ, ਰੂਸ ਦੀ ਰਾਜਧਾਨੀ ਉਦੋਂ ਜਿਹੜੀ ਸੀਗੀ, ਉੱਥੇ ਤੱਕ ਫੈਲ ਗਈ। ਤਾਂ ਉਹ ਅਮੀਰ ਤੇ ਰਸੂਖਦਾਰ ਲੋਕ ਵੀ ਉਹਦੀ ਪ੍ਰਸਿੱਧੀ ਤੋਂ ਪ੍ਰਭਾਵਿਤ ਹੋਣ ਲੱਗ ਪਏ। ਫਿਰ ਉਹਨੂੰ ਨਾ ਮੈਲਿਸਾ ਤੇ ਐਨਾਸਟਾਜ਼ੀਆ ਨਾਮ ਦੀਆਂ ਦੋ ਭੈਣਾਂ ਮਿਲੀਆਂ, ਜਿਹੜੀਆਂ ਕਿ ਸ਼ਾਹੀ ਖਾਨਦਾਨਾਂ ਨਾਲ ਸੰਬੰਧਿਤ ਸੀਗੀਆਂ। ਉਹ ਮੌਂਟੇਨਗਿਓ ਸ਼ਾਹੀ ਪਰਿਵਾਰ ਦੇ ਨਾਲ ਰਿਲੇਟਡ ਸੀਗੀਆਂ। ਮੌਂਟੇਨਗਰੋ ਜਿਹੜਾ ਸ਼ਾਹੀ ਪਰਿਵਾਰ ਸੀਗਾ, ਉਹ ਕਾਫੀ ਜ਼ਿਆਦਾ ਜਿਹੜਾ ਰੋਮਾਨੋਵ ਪਰਿਵਾਰ ਦੇ ਨੇੜੇ ਸੀ, ਜਿਹੜਾ ਕਿ ਉਸ ਸਮੇਂ ਰਾਜ ਕਰ ਰਿਹਾ ਸੀਗਾ। ਰੂਸ ਦਾ ਜ਼ਾਰ ਜਿਹੜਾ ਸੀਗਾ ਨਿਕੋਲਸ ਰੋਮਾਨੋਵ ਸੀਗਾ ਤੇ ਉੱਥੇ ਦੀ ਜ਼ਾਰੀਨਾ ਜਿਹੜੀ ਮਹਾਰਾਣੀ ਸੀਗੀ, ਉਹ ਅਲੈਗਜ਼ੈਂਡਰਾ ਰੋਮਾਨੋਵ ਸੀਗੀ। ਤਾਂ ਇਹਨਾਂ ਦੋਨਾਂ ਭੈਣਾਂ ਨੇ Rasputin ਦੀ ਜਾਣ ਪਛਾਣ ਰੋਮਾਨੋਵ ਦੰਪਤੀ ਨਾਲ ਕਰਵਾਤੀ, ਯਾਨੀ ਰੂਸ ਦੇ ਜ਼ਾਰ ਤੇ ਜ਼ਰੀਨਾ ਨਾਲ, ਯਾਨੀ ਮਹਾਰਾਣੀ ਤੇ ਮਹਾਰਾਜੇ ਦੇ ਨਾਲ ਜਾਣ ਪਛਾਣ ਕਰਵਾਤੀ Rasputin ਦੀ। ਉਹ ਵੀ ਪਹਿਲੀ ਝੱਟੇ ਹੀ ਇਹ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਗਏ। ਪ੍ਰਭਾਵਿਤ ਐਂ ਹੋ ਗਏ ਵੀ ਉਸ ਤੋਂ ਪਹਿਲਾਂ ਨਾ ਜਿਹੜੇ ਰੋਮਾਨੋਵ ਦੰਪਤੀ ਸੀਗੇ, ਅਲੈਗਜ਼ੈਂਡਰਾ ਤੇ ਨਿਕੋਲਸ, ਇਹਨਾਂ ਦੇ ਕੋਈ ਬੇਟਾ ਨਹੀਂ ਸੀਗਾ। ਇਹਨਾਂ ਨੂੰ ਕਿਉਂਕਿ ਉਦੋਂ ਬਾਦਸ਼ਾਹਤ ਸੀਗੀ ਰੂਸ ਦੇ ਵਿੱਚ, ਜ਼ਾਰ ਜਿਹੜਾ ਬਾਦਸ਼ਾਹ ਕਹਾਂਦਾ ਹੈ ਰੂਸ ਦਾ, ਜ਼ਾਰ ਕਿਹਾ ਜਾਂਦਾ ਉਹਨੂੰ ਤੇ ਮਹਾਰਾਣੀ ਨੂੰ ਜ਼ਰੀਨਾ ਕਿਹਾ ਜਾਂਦਾ। ਸੋ ਜ਼ਾਰ ਤੇ ਜ਼ਰੀਨਾ ਜਿਹੜੇ ਸੀ, ਉਹ ਇੱਕ ਮੁੰਡਾ ਚਾਹੁੰਦੇ ਸੀ ਜਿਹੜਾ ਉਹਨਾਂ ਦਾ ਵਾਰਿਸ ਬਣ ਸਕੇ। ਤਾਂ ਉਹਨਾਂ ਨੇ ਨਾ ਇੱਕ ਸੁਪਰਨੈਚੁਰਲ ਪਾਵਰਾਂ ਵਾਲੇ ਬੰਦੇ, ਰਹੱਸਵਾਦੀ ਨੂੰ ਬੁਲਾਇਆ ਹੋਇਆ ਸੀ ਫਰਾਂਸ ਤੋਂ, ਜਿਹਦਾ ਨਾਮ ਸੀਗਾ ਫਲੀਪ। ਉਹ ਫਲੀਪ ਜਿਹੜਾ ਸੀਗਾ, ਉਹਦੀ ਹੌਲੀ ਹੌਲੀ ਲੋਕ ਭੰਡੀ ਕਰਨ ਲੱਗ ਪਏ ਕਿਉਂਕਿ ਉਹ ਇਹਨਾਂ ਦੇ ਨੇੜੇ ਸੀਗਾ। ਤਾਂ ਉਹ ਫਲੀਪ ਨੂੰ ਇਹਨਾਂ ਨੇ ਜਾਣ ਲਈ ਕਹਿਤਾ ਜ਼ਾਰ ਤੇ ਜ਼ਰੀਨਾ ਨੇ ਵੀ ਤੂੰ ਜਾ ਵਾਪਸ ਫਰਾਂਸ। ਤਾਂ ਉਹ ਜਾਣ ਲੱਗਿਆ, ਇਹ ਭਵਿੱਖਬਾਣੀ ਕਰਕੇ ਗਿਆ ਸੀ ਵੀ ਛੇਤੀ ਹੀ ਮੇਰੀ ਥਾਂ ਇੱਕ ਹੋਰ ਤਗੜਾ ਰਹੱਸਵਾਦੀ ਸੁਪਰ ਨੈਚੁਰਲਿਸਟ ਮੇਰੀ ਥਾਂ ਲੈਣ ਵਾਲਾ, ਉਹ ਤੁਹਾਨੂੰ ਛੇਤੀ ਤੋਂ ਛੇਤੀ ਪੁੱਤਰ ਪ੍ਰਾਪਤੀ ਦੇ ਤਰੀਕਾ ਦੱਸੂਗਾ ਤੇ ਉਹਦੀ ਗੱਲ ਜ਼ਰੂਰ ਮੰਨਿਓ। ਸੋ ਜਦੋਂ Rasputin ਆਇਆ ਇਹਨਾਂ ਦੀ ਜ਼ਿੰਦਗੀ ਦੇ ਵਿੱਚ, ਜ਼ਾਰ ਜ਼ਰੀਨਾ ਦੇ, ਇਹਨਾਂ ਨੂੰ ਝੱਟ ਲੱਗਿਆ ਵੀ ਜਿਹਦੇ ਬਾਰੇ ਫਲੀਪ ਕਹਿ ਕੇ ਗਿਆ ਸੀਗਾ ਤੇ ਉਹਨਾਂ ਨੂੰ ਵਾਰਸ ਦੀ ਲੋੜ ਹੈ। ਇਸ ਗੱਲ ਦੇ ਕਰਕੇ ਕੁਝ ਜ਼ਿਆਦਾ ਹੀ ਪ੍ਰਭਾਵਿਤ ਹੋ ਗਏ, ਕਿਉਂਕਿ ਪੁੱਤ ਦੀ ਲੋੜ ਸੀਗੀ। ਕਿਸੇ ਤੇ ਵੀ ਵਿਸ਼ਵਾਸ ਇਸ ਤਰ੍ਹਾਂ ਦੇ ਟਾਈਮ ਦੇ ਵਿੱਚ ਬੰਦਾ ਕਰ ਲੈਂਦਾ, ਤਾਂ ਉਹਨਾਂ ਨੇ ਉੱਤੇ ਵਿਸ਼ਵਾਸ ਕਰਿਆ, ਉਹ ਬਹੁਤ ਨੇੜੇ ਹੋ ਗਿਆ। ਤਾਂ ਹੌਲੀ ਹੌਲੀ ਕਰਦੇ ਕਰਾਂਦੇ 2-3 ਸਾਲ ਦੇ ਵਿੱਚ Rasputin ਦੇ ਕਹਿਣ ਦੇ ਮੁਤਾਬਕ ਜੋ ਉਹ ਰਸਮਾਂ ਇਹਨਾਂ ਨੇ ਈਸਾਈ ਧਰਮ ਦੀਆਂ ਨਿਭਾਈਆਂ, ਉਹਦੇ ਨਤੀਜੇ ਵਜੋਂ ਇਹਨਾਂ ਦੇ ਬੇਟਾ ਹੋ ਗਿਆ, ਜਿਹਦਾ ਨਾਮ ਅਲੈਕਸੇ ਸੀਗਾ। ਅਲੈਕਸੇ ਦੀ ਪਰ ਇੱਕ ਪ੍ਰੋਬਲਮ ਸੀ ਬਹੁਤ ਵੱਡੀ, ਉਹਨੂੰ ਜਨਮ ਤੋਂ ਹੀ ਹੀਮੋਫੀਲੀਆ ਦੀ ਬਿਮਾਰੀ ਸੀਗੀ। ਹੀਮੋਫੀਲੀਆ ਦੀ ਬਿਮਾਰੀ ਦੋਸਤੋ ਹੁੰਦੀ ਹੈ ਵੀ ਜਿਹੜੇ ਬੰਦੇ ਨੂੰ ਹੀਮੋਫੀਲੀਆ ਹੋਵੇ, ਉਹਦੇ ਕੋਈ ਛੋਟਾ ਜਿਹਾ ਵੀ ਜ਼ਖਮ ਹੋ ਜਾਵੇ, ਉਹ ਜ਼ਖਮ ਨਹੀਂ ਸੁੱਕਦਾ, ਨਾ ਹੀ ਕਿਸੇ ਜ਼ਖਮ ਚੋਂ ਵਗਣ ਵਾਲਾ ਖੂਨ ਸੁੱਕਦਾ ਏ, ਖੂਨ ਛੇਤੀ ਛੇਤੀ ਬੰਦ ਨਹੀਂ ਹੁੰਦਾ। ਤੇ ਜੇ ਅੰਦਰੂਨੀ ਤੌਰ ਤੇ ਵੀ ਇਹਦੇ 'ਚ ਜੇ ਕੋਈ ਅੰਗ ਕਮਜ਼ੋਰ ਹੋਵੇ, ਖੂਨ ਚੱਲਣ ਲੱਗ ਜਾਂਦਾ, ਉਹ ਖੂਨ ਅੰਦਰ ਇਕੱਠਾ ਹੋ ਕੇ ਬਾਡੀ ਦੇ ਵਿੱਚ ਸੋਜਿਸ਼ ਵੀ ਆਉਣ ਲੱਗ ਜਾਂਦੀ ਹੈ। ਸੋ ਇਹ ਬਹੁਤ ਭੈੜੀ ਬਿਮਾਰੀ ਮੰਨੀ ਜਾਂਦੀ ਹੈ। ਤਾਂ ਉਹ ਸੀਗੀ ਅਲੈਕਸੇ ਨੂੰ ਜਨਮ ਤੋਂ ਹੀ। ਪਰ ਜਦੋਂ ਵੀ ਅਲੈਕਸੇ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਹੁੰਦੀ, ਉਹਨੂੰ ਬਲੀਡਿੰਗ ਹੋਣ ਲੱਗ ਜਾਂਦੀ ਬਹੁਤ ਜ਼ਿਆਦਾ, ਡਾਕਟਰ ਕਹਿ ਦਿੰਦੇ ਵੀ ਹੁਣ ਇਹ ਸ਼ਾਇਦ ਹੀ ਬਚੇ, ਤਾਂ ਉਹ Rasputin ਨੂੰ ਫਟਾਫਟ ਬੁਲਾਉਂਦੇ, ਤਾਂ Rasputin ਜਾਂਦਾ ਵਾ, Rasputin ਇੱਦਾਂ ਹਵਾ 'ਚ ਹੱਥ ਲਹਿਰਾਉਂਦਾ ਤੇ ਉਹਦੇ ਤੇ ਹੱਥ ਫੇਰਦਾ ਅਲੈਕਸੇ ਤੇ, ਤੇ ਅਲੈਕਸੇ ਬਿਲਕੁਲ ਠੀਕ ਹੋ ਜਾਂਦਾ। ਤੇ ਇਸ ਕਰਕੇ ਜਿਹੜਾ ਹੌਲੀ ਹੌਲੀ ਮਹਾਰਾਣੀ ਦੇ ਉਹ ਬਹੁਤ ਜ਼ਿਆਦਾ ਨੇੜੇ ਆ ਗਿਆ ਤੇ ਉਹਨਾਂ ਨੇ, ਮਹਾਰਾਣੀ ਤੇ ਮਹਾਰਾਜੇ ਨੇ ਉਹਨੂੰ ਸੈਂਟ ਪੀਟਰਸ ਦੇ ਬਰਗ ਦੇ ਵਿੱਚ ਹੀ ਇੱਕ ਅਪਾਰਟਮੈਂਟ ਵੀ ਲੈਤਾ, ਕਿਉਂਕਿ ਉਹਦਾ ਜ਼ਿਆਦਾ ਦਿਲ ਜਿਹੜਾ ਸੀਗਾ, ਕਿਉਂਕਿ ਦੇਸੀ ਟਾਈਪ ਦਾ ਕਿਸਾਨ ਰਹੱਸਵਾਦੀ ਸੀਗਾ ਉਹ, ਇੱਕ ਕਿਸਾਨ ਸੰਤ ਲਾ ਲਓ ਜਾਂ ਕਿਸਾਨ ਸੇਂਟ ਲਾ ਲਓ ਜਾਂ ਫਾਪੀ ਸੇਂਟ ਲਾ ਲਓ, ਇਸ ਤਰ੍ਹਾਂ ਦਾ ਬੰਦਾ ਸੀਗਾ ਉਹ, ਦੇਸੀ ਜਿਹਾ ਬੰਦਾ ਸੀਗਾ। ਤਾਂ ਉਹਨਾਂ ਨੇ ਕਿਹਾ ਵੀ ਨਹੀਂ, ਤੂੰ ਬਾਰ-ਬਾਰ ਉੱਥੇ ਚਲਾ ਜਾਂਦਾ ਸਾਈਬੇਰੀਆ ਦੇ ਵਿੱਚ ਆਪਦੇ ਪਿੰਡ, ਵੀ ਤੂੰ ਇੱਥੇ ਹੀ ਰਹਿ, ਸਾਨੂੰ ਤੇਰੀ ਲੋੜ ਆ। ਤਾਂ ਉਹਨਾਂ ਨੇ ਉਹਨੂੰ ਅਪਾਰਟਮੈਂਟ ਲੈਤਾ। ਪਰ ਉਹ ਜਿਹੜੇ ਨੇ ਉੱਥੇ ਰਾਜੇ ਦੇ ਰਿਸ਼ਤੇਦਾਰ ਸੀਗੇ ਜਾਂ ਹੋਰ ਜਿਹੜੇ ਬਾਦਸ਼ਾਹਤ ਪ੍ਰਸਤ ਲੋਕ ਸੀਗੇ, ਜਿਹੜੇ ਚਾਹੁੰਦੇ ਸੀ ਰਸ਼ੀਆ ਦੇ ਵਿੱਚ ਬਾਦਸ਼ਾਹਤ ਰਹੇ, ਉਹਨੂੰ ਇੱਕ ਗਰੀਬ ਜਿਹੇ ਸਧਾਰਨ ਦੇਸੀ ਜਿਹੇ ਕਿਸਾਨ ਬੰਦੇ ਦਾ ਉੱਥੇ ਮਹਿਲਾਂ 'ਚ ਆਉਣਾ ਜਾਣਾ ਤੇ ਸ਼ਾਹੀ ਮਹਿਮਾਨ ਨਵਾਜ਼ੀ ਦਾ ਆਨੰਦ ਲੁਤਫ ਉਠਾਉਣਾ ਇਹ ਪਸੰਦ ਨਹੀਂ ਸੀਗਾ ਉਹਨਾਂ ਨੂੰ, ਇਹ ਭਾਉਂਦਾ ਨਹੀਂ ਸੀ ਉਹਨਾਂ ਨੂੰ। ਐਂ ਕਹਿ ਲਓ ਉਹਨਾਂ ਦੀ ਅੱਖ 'ਚ ਰੜਕਣ ਲੱਗ ਪਿਆ ਹੌਲੀ ਹੌਲੀ Rasputin. ਉਹਨਾਂ ਨੇ ਬਿਲਕੁਲ ਵੀ ਜਿਹੜਾ ਹੈਗਾ ਉਹਨੂੰ ਨਾ ਪਸੰਦ ਕਰਦੇ ਹੋਏ ਹੌਲੀ ਹੌਲੀ ਉਹਦੇ ਬਾਰੇ ਅਫਵਾਹਾਂ ਫੈਲਾਉਣੀਆਂ ਸ਼ੁਰੂ ਕਰਤੀਆਂ।
ਕਿ ਝੂਠੀਆਂ ਮੂਠੀਆਂ ਕਿ ਵੀ ਇਹਦੇ ਮਹਾਰਾਣੀ ਨਾਲ ਸੰਬੰਧ ਨੇ ਜਾਂ ਮਹਾਰਾਣੀ ਦੀਆਂ ਕੁੜੀਆਂ ਦੇ ਨਾਲ ਸੰਬੰਧ ਨੇ। ਤਾਂ ਉਹਨਾਂ ਨੇ ਨਾ ਫਿਰ ਉਸ ਇੱਕ ਵਾਰ ਕੀ ਹੋਇਆ, ਉਹ ਸਾਈਬੇਰੀਆ ਗਿਆ ਹੋਇਆ ਸੀ ਆਪਦੇ ਪਿੰਡ, ਤਾਂ ਉਹਨਾਂ ਨੇ ਨਾ ਇੱਕ ਹਾਇਰ ਕਰਕੇ ਇੱਕ ਕਿਉਨਾ ਗੁਸੈਨ ਨਾਮ ਦੀ ਔਰਤ ਭੇਜੀ, ਜਿਹੜੀ ਉਹਨੂੰ ਉਹ ਜਾਣਦਾ ਨਹੀਂ ਸੀਗਾ, ਉਹਨੂੰ ਉਹਦੇ ਨੇੜੇ ਗਈ ਤਾਂ ਉਹਨੇ ਇਹਦੇ ਪੇਟ ਦੇ ਵਿੱਚ ਛੁਰਾ ਖਭੋਤਾ ਪੂਰੇ ਦਾ ਪੂਰਾ। ਤੇ ਇਹ ਜਿਹੜਾ ਇਹਨੇ ਫਿਰ ਉਹਦੇ ਕੁਛ ਭੱਜਿਆ ਇਹ ਉੱਥੋਂ ਜਦ ਇਹਦੇ ਛੁਰਾ ਵੱਜਿਆ, ਪਰ ਇਹ ਭੱਜਣ ਲੱਗਿਆ ਤਾਂ ਉਹਦੇ ਫੇਰ ਮਗਰ ਪਈ, ਫੇਰ ਉਹਨੇ ਦੋ ਤਿੰਨ ਇਹਦੇ ਵਾਰ ਕੀਤੇ, ਇਹਨੇ ਬਾਹਾਂ ਬੂਹਾਂ ਨਾਲ ਬਚਾਉਣ ਦੀ ਕੋਸ਼ਿਸ਼ ਕੀਤੀ, ਫਿਰ ਇਹਨੇ ਕੁਛ ਚੱਕ ਕੇ ਮਾਰਿਆ ਉਹਦੇ, ਉਹਦੇ ਸੱਟ ਵੱਜੀ, ਤਾਂ ਫਿਰ ਇਹ ਭੱਜਿਆ ਉੱਥੋਂ। ਇਹ ਛੁਰਾ ਵੱਜਣ ਤੋਂ ਬਾਅਦ ਗਿਰ ਗਿਆ। ਤਾਂ ਉੱਥੋਂ ਹੌਲੀ ਹੌਲੀ ਜਦੋਂ ਮਹਾਰਾਣੀ ਨੂੰ ਸੰਦੇਸ਼ ਪਹੁੰਚਿਆ ਤਾਂ ਮਹਾਰਾਣੀ ਨੇ ਕਿਹਾ ਵੀ ਇਹਨੂੰ ਫਟਾਫਟ ਜਿਹੜਾ ਹੈ ਉੱਥੇ ਸੈਂਟ ਪੀਟਰਸਬਰਗ ਦੇ ਹਸਪਤਾਲ 'ਚ ਲੈ ਕੇ ਆਓ। ਇਹਨੂੰ ਸੈਂਟ ਪੀਟਰਸਬਰਗ ਦੇ ਹਸਪਤਾਲ 'ਚ ਲਿਆ ਕੇ ਦਾਖਲ ਕੀਤਾ ਗਿਆ। ਡਾਕਟਰਾਂ ਨੇ ਕਿਹਾ ਇਹ ਨਹੀਂ ਬਚ ਸਕਦਾ, ਪੇਟ ਦੇ ਵਿੱਚ ਛੁਰਾ ਵੱਜਿਆ ਤੇ ਸਾਰੀਆਂ ਅੰਤੜਾਂ ਪਾੜ ਗਈਆਂ, ਇਹਦਾ ਸਟਮਕ ਪਾੜ ਗਿਆ, ਤਾਂ ਉਹ ਬਚ ਨਹੀਂ ਸਕਦਾ, ਉਹ ਕਹਿੰਦੇ ਅਸੰਭਵ ਹੈ। ਪਰ ਇਹ ਬੰਦਾ ਫੇਰ ਵੀ ਬਚ ਗਿਆ। ਤੇ ਇਸ ਗੱਲ ਤੋਂ ਮਹਾਰਾਣੀ ਜਿਹੜੀ ਹੈ ਹੋਰ ਵੀ ਜ਼ਿਆਦਾ ਇੰਪ੍ਰੈਸ ਹੋਈ। ਇਹ ਗੱਲ ਹੈਗੀ ਆ 1914 ਦੀ। ਉਦੋਂ ਹੀ ਨਾਲ ਦੀ ਨਾਲ ਹੀ ਪਹਿਲੀ ਵਰਲਡ ਵਾਰ ਲੱਗ ਗਈ, ਪਹਿਲਾ ਵਿਸ਼ਵ ਯੁੱਧ ਲੱਗ ਗਿਆ। ਤਾਂ Rasputin ਨੇ ਜ਼ਾਰ ਨੂੰ ਕਿਹਾ ਵੀ ਤੂੰ ਇਸ ਜੰਗ ਦੇ ਵਿੱਚ ਭਾਗ ਬਿਲਕੁਲ ਨਾ ਲੈ, ਜੇ ਤੂੰ ਲਿਆ ਤਾਂ ਤੇਰਾ ਸਾਰਾ ਖਾਨਦਾਨ ਉੱਜੜ ਜੂਗਾ, ਉੱਜੜ ਹੀ ਨਹੀਂ ਜਾਊਗਾ, ਸਾਰੇ ਤੁਸੀਂ ਮਾਰੇ ਜਾਓਗੇ ਤੇ ਇਹ ਬਾਦਸ਼ਾਹਤ ਦਾ ਰੂਸ ਦੇ ਵਿੱਚੋਂ ਸਦਾ ਲਈ ਅੰਤ ਹੋ ਜਾਊਗਾ, ਯਾਨੀ ਮੋਨਾਰਕੀ ਸਿਸਟਮ ਖਤਮ ਹੋ ਜਾਊਗਾ, ਜਿਹੜਾ ਬਾਦਸ਼ਾਹਾਂ ਵਾਲਾ ਜਾਂ ਜ਼ਾਰਾਂ ਵਾਲਾ ਸਿਸਟਮ ਹੈ ਰਸ਼ੀਆ ਦੇ ਵਿੱਚੋਂ। ਪਰ ਰੂਸ ਦੇ ਰਾਜੇ ਨੇ ਇਹਦੀ, ਜ਼ਾਰ ਨੇ ਇਹਦੀ ਚੇਤਾਵਨੀ ਨਹੀਂ ਸੁਣੀ। ਉਹਨੇ ਆਪਣੇ ਰਿਸ਼ਤੇਦਾਰਾਂ ਦੀ, ਮੰਤਰੀ ਮੰਡਲ ਦੀ ਗੱਲ ਨੂੰ ਵੱਧ ਵੇਟੇਜ ਦਿੱਤੀ ਤੇ ਉਹਨੇ ਵਾਰ ਦੇ ਵਿੱਚ ਭਾਗ ਲੈਣ ਦਾ ਐਲਾਨ ਕਰਤਾ। ਜਦੋਂ ਉਹਨੇ ਐਲਾਨ ਕੀਤਾ ਤਾਂ ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਹੀ ਉਹਨੇ ਖੁਦ ਵਾਰ ਜਨਰਲ ਦੀ ਕਮਾਂਡ ਸੰਭਾਲ ਲਈ, ਜਿਹਨੂੰ ਕਿ ਫੀਲਡ ਦੇ ਵਿੱਚ ਜਾਣਾ ਪੈਂਦਾ ਹੁੰਦਾ। ਤਾਂ ਉਹਦੀ ਥਾਂ ਖਾਲੀ ਹੋ ਗਈ ਤਾਂ ਮਹਾਰਾਣੀ ਦੇ ਹੱਥ ਆ ਗਿਆ ਸਾਰਾ ਸੱਤਾ ਸੰਭਾਲਣ ਦਾ ਸਿਸਟਮ। ਤਾਂ ਉਹ ਮਹਿਲਾਂ ਦੇ ਵਿੱਚੋਂ ਹੀ ਸਾਰੇ ਹੁਕਮ ਜਾਰੀ ਹੋਣ ਲੱਗ ਪਏ। ਉਹਦਾ ਮੁੱਖ ਸਲਾਹਕਾਰ ਜਿਹੜਾ Rasputin ਹੀ ਬਣ ਗਿਆ। ਉਹ Rasputin ਬਣਨ ਦੇ ਨਾਲ ਹੋਰ ਜ਼ਿਆਦਾ ਰੜਕਣ ਲੱਗ ਪਿਆ। Rasputin ਦੀ ਜਿਹੜੀ ਗੰਭੀਰ ਚੇਤਾਵਨੀ ਸੀਗੀ, ਉਹ ਬਾਰ-ਬਾਰ ਫੇਰ ਉਹਨੂੰ ਭੇਜਦਾ ਰਿਹਾ ਜ਼ਾਰ ਨੂੰ ਵੀ ਤੁਸੀਂ ਜੇ ਕੋਸ਼ਿਸ਼ ਹੋ ਸਕੇ, ਕਿਸੇ ਲੈਵਲ ਤੇ ਕੰਪਰੋਮਾਈਜ਼ ਹੋ ਸਕੇ ਕਰ ਲਿਓ, ਨਹੀਂ ਤਾਂ ਤੁਹਾਨੂੰ ਬਹੁਤ ਗੰਭੀਰ ਨਤੀਜੇ ਭੁਗਤਣੇ ਪੈਣਗੇ। ਉਹਦੀ ਇਸ ਗੱਲ ਤੋਂ ਕਿ ਉਹ ਬਾਰ-ਬਾਰ ਕੋਸ਼ਿਸ਼ਾਂ ਕਰਦਾ ਹੈ, ਤਾਂ ਬਹੁਤ ਸਾਰੇ ਜਿਹੜੇ ਰਾਜੇ ਦੇ ਰਿਸ਼ਤੇਦਾਰ ਸੀਗੇ ਜਾਂ ਨੇੜਲੇ ਸੀਗੇ ਜਾਂ ਬਾਦਸ਼ਾਹ ਪ੍ਰਸਤ ਲੀਡਰ ਸੀਗੇ, ਉਹ ਚਾਹੁੰਦੇ ਸੀ ਵੀ ਬਾਦਸ਼ਾਹ ਜਿਹੜਾ ਹੈਗਾ ਉਹ ਵਾਰ ਕਮਾਂਡਰ ਬਣ ਕੇ ਲੜੇ ਤਾਂ ਕਿ ਸਦਾ ਲਈ ਬਾਦਸ਼ਾਹਤ, ਬਾਦਸ਼ਾਹਾਂ ਦੀ ਗੁੱਡਵਿਲ ਬਣੀ ਰਹੇ ਤੇ ਅੱਗੇ ਤੋਂ ਬਾਦਸ਼ਾਹਤ ਜਿਹੜੀ ਹੈਗੀ ਹੈ ਜਾਰੀ ਰਹੇ ਰੂਸ ਦੇ ਵਿੱਚ। ਤਾਂ ਜਿਹੜਾ ਇਹਨਾਂ ਦੇ ਵਿੱਚੋਂ ਜਿਹੜੇ ਇਹ ਫਿਰ ਉਹਨਾਂ ਨੇ ਸਾਜ਼ਿਸ਼ ਸ਼ੁਰੂ ਕਰਤੀ, ਇਹਨਾਂ ਨੇ ਅਫਵਾਹਾਂ ਫੈਲਾਈਆਂ ਝੂਠੀਆਂ ਮੂਠੀਆਂ Rasputin ਦੇ ਖਿਲਾਫ। ਇਹ ਬੰਦੇ ਜਿਹੜੇ ਸੀਗੇ, 6 ਬੰਦੇ ਸੀਗੇ ਜਿਹੜੇ ਬਹੁਤ ਜ਼ਿਆਦਾ ਉਹਦੇ ਤੇ ਲੱਗਦੇ ਸੀ। ਇਹਨਾਂ ਦੇ ਵਿੱਚੋਂ ਪਹਿਲਾ ਤਾਂ ਸੀਗਾ ਇੱਕ ਰਸ਼ੀਆ ਦੇ ਵਿੱਚ ਹੀ ਰਾਜੇ ਤੋਂ ਵੀ ਅਮੀਰ ਖਾਨ।
ਰਾਜੇ ਤੋਂ ਵੀ ਅਮੀਰ ਸੀ ਉਹ ਤੇ ਸ਼ਾਹੀ ਖਾਨਦਾਨ ਦਾ ਬੰਦਾ ਸੀਗਾ ਉਹ। ਉਹ ਉਹਨਾਂ ਖਾਨਦਾਨਾਂ ਚੋਂ ਸੀ ਜਿਹੜੇ ਰੂਸ ਦੇ ਉਸ ਟਾਈਮ ਦੇ ਜ਼ਾਰ ਨਿਕੋਲਸ ਤੋਂ ਵੀ ਕਿਤੇ ਵੱਧ ਦੌਲਤਮੰਦ ਹੋਇਆ ਕਰਦੇ। ਸੋ ਇਹੋ ਜਿਹੇ ਬੰਦਿਆਂ ਦਾ ਅਸਰ ਰਸੂਖ ਮੰਤਰੀ ਮੰਡਲ 'ਚ ਵੀ ਹੁੰਦਾ, ਰਾਜੇ ਦੇ ਮਹਿਲ 'ਚ ਵੀ ਹੁੰਦਾ। ਉਹਦਾ ਨਾਮ ਸੀਗਾ ਫਿਲਿਕਸ ਯੂਸੋਪੋਵ। ਜਿਹੜਾ ਫਿਲਿਕਸ ਯੂਸੋਪੋਵ ਸੀਗਾ, ਉਹ ਬਾਦਸ਼ਾਹ ਪ੍ਰਸਤ ਲੋਕਾਂ ਦਾ ਲੀਡਰ ਸੀਗਾ ਇੱਕ ਤਰ੍ਹਾਂ ਨਾਲ ਸੈਂਟ ਪੀਟਰਸਬਰਗ ਦੇ ਵਿੱਚ। ਇੱਕ ਹੋਰ ਬੰਦਾ ਸੀਗਾ ਉਹਦਾ ਪੱਕਾ ਹੀ ਮਿੱਤਰ, ਜਿਹੜਾ ਸੀਗਾ ਵਲਾਦੀਮੀਰ ਪ੍ਰੈਸਕੋਵਿਚ। ਇਹ ਵੀ ਬੰਦਾ ਬੜਾ ਸ਼ੜਯੰਤਰਕਾਰੀ ਸੀਗਾ। ਇੱਕ ਇਹਨਾਂ ਦੇ ਨਾਲ ਰਲ ਗਿਆ ਜਿਹੜਾ ਜ਼ਾਰ ਨਿਕੋਲਸ ਦਾ ਚਚੇਰਾ ਭਰਾ ਦਮੀਤਰੀ ਪਾਵਲੋਵਿਚ। ਇਹਨਾਂ ਨੇ ਤਿੰਨ ਜਣਿਆਂ ਤੇ ਤਿੰਨ ਹੋਰ ਚਮਚੇ ਕੜਛਿਆਂ ਨੇ, 6 ਜਣਿਆਂ ਨੇ ਮਿਲ ਕੇ ਸ਼ੜਯੰਤਰ ਬਣਾਇਆ ਇੱਕ, ਵੀ ਇਹ ਬਾਰ-ਬਾਰ ਸੁਨੇਹੇ ਭੇਜੀ ਜਾਂਦਾ ਜ਼ਾਰ ਨੂੰ, ਜਾਂ ਜ਼ਰੀਨਾ ਭੇਜਦੀ ਹੈ ਇਹਦੇ ਕਹਿਣ ਤੇ ਬਾਰ-ਬਾਰ ਜ਼ਾਰ ਨੂੰ ਵੀ ਕੰਪਰੋਮਾਈਜ਼ ਕਰ ਲਓ, ਜਿਸ ਲੈਵਲ ਤੇ ਜੇ ਅਗਰ ਕੰਪਰੋਮਾਈਜ਼ ਦੇ ਸਿਚੁਏਸ਼ਨ ਬਣੇ ਤਾਂ ਜ਼ਰੂਰ ਕਰ ਲਿਓ, ਤਾਂ ਰੂਸ ਦੀਆਂ ਸੈਨਾਵਾਂ ਨੂੰ ਪਿੱਛੇ ਖਿੱਚ ਲਓ, ਤਾਂ ਨੁਕਸਾਨ ਬਹੁਤ ਹੋ ਰਿਹਾ। ਉਹ ਇਹਨਾਂ ਗੱਲਾਂ ਤੋਂ ਬੜਾ ਖਿੱਝਦੇ ਸੀਗੇ। ਉਹ ਚਾਹੁੰਦੇ ਸੀ ਵੀ ਇਸੇ ਜੰਗ ਦੇ ਜ਼ਰੀਏ ਹੀ ਬਾਦਸ਼ਾਹਤ ਨੂੰ ਅੱਗੇ ਵਧਾਇਆ ਜਾ ਸਕਦਾ, ਕਿਉਂਕਿ ਆਲੇ ਦੁਆਲੇ ਦੇ ਯੂਰਪ ਦੇ ਹੋਰ ਮੁਲਕਾਂ 'ਚੋਂ ਬਾਦਸ਼ਾਹਤ ਇੱਕ ਇੱਕ ਕਰਕੇ ਖਤਮ ਹੁੰਦੀ ਚਲੀ ਜਾ ਰਹੀ ਸੀਗੀ। ਸੋ ਇਸ ਕਰਕੇ ਉਹਨਾਂ ਨੇ ਕਿਹਾ ਵੀ ਹੁਣ Rasputin ਨੂੰ ਹੀ ਰਸਤੇ 'ਚੋਂ ਹਟਾ ਦਿੱਤਾ ਜਾਵੇ। ਤਾਂ ਉਹਨਾਂ ਨੇ 6 ਜਣਿਆਂ ਨੇ ਇੱਕ ਸਾਜ਼ਿਸ਼ ਰਚੀ। ਉਹਦੀ ਮੌਤ ਦੀ ਸਾਜ਼ਿਸ਼ ਹੀ ਉਹਦੀ ਜ਼ਿੰਦਗੀ ਦਾ ਸਭ ਤੋਂ ਅਹਿਮ ਹਿੱਸਾ ਹੈ, ਜਿਹੜੀ ਸਭ ਤੋਂ ਵੱਧ ਪ੍ਰਸਿੱਧ ਹੈ। ਉਹਦੀ ਕੀ ਹੋਇਆ, ਉਹਨਾਂ ਨੇ ਉਹਨੂੰ, ਕਿਉਂਕਿ ਉਹਨੂੰ ਇਹ ਤਾਂ ਪਤਾ ਨਹੀਂ ਸੀਗਾ ਵੀ ਇਹ ਵੀ ਅੰਦਰੋਂ ਮੇਰੇ ਨਾਲ ਲਾਗ ਡਾਟ ਰੱਖਦਾ ਯੂਸੁਪੋਵ। ਉਹਨੂੰ ਇਹ ਸੀ ਵੀ ਇਹ ਰਾਜੇ ਦੇ ਬਰਾਬਰ ਦੀ ਹੈਸੀਅਤ ਵਾਲਾ ਬੰਦਾ, ਇਹ ਬਹੁਤ ਉੱਚੇ ਖਾਨਦਾਨ ਦਾ, ਮੈਨੂੰ ਬਹੁਤ ਮਿਲਣਸਾਰ ਢੰਗ ਨਾਲ ਮਿਲਦਾ ਏ। ਤਾਂ ਉਹਨੇ ਉਹਨੂੰ ਡਿਨਰ ਲਈ ਆਪਦੇ ਮਹਿਲ 'ਚ ਯੂਸੁਪੋਵ ਨੇ ਇਨਵਾਈਟ ਕੀਤਾ ਵੀ ਰਾਤ ਦੇ ਖਾਣੇ ਲਈ ਮੇਰੇ ਮਹਿਲ ਆ ਜੀਂ। ਤਾਂ ਉਹ ਬੜੀ ਖੁਸ਼ੀ ਦੇ ਨਾਲ ਗਿਆ ਵੀ ਇੱਕ ਹੋਰ ਵੱਡਾ ਪ੍ਰਭਾਵਸ਼ਾਲੀ ਬੰਦਾ ਮੇਰੇ ਪ੍ਰਭਾਵ ਥੱਲੇ ਆ ਰਿਹਾ। ਉਹ ਚਲਾ ਗਿਆ। ਉਹ ਚਲਾ ਗਿਆ ਤਾਂ ਉਹਨੇ ਕਿਹਾ ਵੀ ਉਹਦੇ ਨਾ ਅੰਡਰਗਰਾਉਂਡ ਤਹਿਖਾਨਿਆਂ ਦੇ ਵਿੱਚ ਬੜੇ ਬੜੇ ਭਵਨ ਬਣੇ ਹੋਏ ਸੀ ਡਿਨਰ ਵਾਲੇ, ਤਾਂ ਉਹ ਉਹਨੂੰ ਥੱਲੇ ਵਾਲੇ ਭਵਨਾਂ ਦੇ ਵਿੱਚ ਤਹਿਖਾਨਿਆਂ ਵਾਲੇ ਪਾਸੇ ਲੈ ਗਿਆ। ਉਹ ਜਿਹੜੇ ਥੱਲੇ ਅੰਡਰਗਰਾਉਂਡ ਭਵਨ ਬਣੇ ਹੋਏ ਸੀਗੇ, ਯਾਨੀ ਜਿਹਨੂੰ ਆਪਾਂ ਜ਼ਮੀਨ ਦੇ ਅੰਦਰ ਕਹਿ ਦਿੰਦੇ ਹਾਂ, ਉਹ ਜ਼ਮੀਨ ਦੇ ਅੰਦਰ ਬਣੇ ਭਵਨਾਂ ਦੇ ਵਿੱਚ ਲੈ ਗਿਆ। ਉੱਥੇ ਜਾ ਕੇ ਉਹਨੇ ਉਹਨੂੰ ਡਿਨਰ ਆਫਰ ਕੀਤਾ। ਪਹਿਲਾਂ ਉਹਨੇ ਉਹਨੂੰ ਵਾਈਨ ਆਫਰ ਕੀਤੀ। ਉਹ ਵਾਈਨ ਦੇ ਵਿੱਚ ਸਾਈਨਾਈਡ ਮਿਲਾਈ ਹੋਈ ਸੀ ਤੇ ਇੱਕ ਉਹ ਡਿਨਰ ਦਾ ਜਿਹੜਾ ਸਮਾਨ ਪਿਆ ਸੀ, ਉਹ 'ਚ ਕੇਕ ਪਿਆ ਸੀ, ਕੇਕ ਦੇ ਵਿੱਚ ਸਾਈਨਾਈਡ ਮਿਲਾਈ ਹੋਈ ਸੀਗੀ। ਉਹਨੇ ਕਿਹਾ ਵੀ ਇਹ ਕੇਕ ਬੜਾ ਸਵਾਦ ਹੈ। ਪਹਿਲਾਂ ਉਹਨੇ ਵਾਈਨ ਆਫਰ ਕੀਤੀ, Rasputin ਨੇ ਵਾਈਨ ਪੀ ਲਈ, ਗਟਾਗਟ ਪੀ ਗਿਆ ਉਹ, ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਨਾਲ ਰਹੱਸਮਈ ਢੰਗ ਨਾਲ ਉਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖੀ ਗਿਆ। ਤਾਂ ਉਹ ਉਦੋਂ ਬਾਅਦ ਉਹਨੇ ਕੇਕ ਆਫਰ ਕੀਤਾ ਤਾਂ ਉਹਨੇ ਸਾਰੇ ਦਾ ਸਾਰਾ ਕੇਕ ਖਾ ਲਿਆ।
ਉਹਨਾਂ ਨੇ ਦੇਖਿਆ ਵੀ ਇਹ ਤਾਂ ਯਾਰ ਸਾਈਨਾਈਡ ਵੀ ਨਹੀਂ ਨਾਲ ਵੀ ਨਹੀਂ ਮਰਿਆ। ਤਾਂ ਉਹਨੇ ਇੱਕਦਮ ਆਪਣੀ ਪਿਸਟਲ ਕੱਢ ਕੇ ਯੂਸੁਪੋਵ ਨੇ ਉਹਦੇ ਦਿਲ ਦੇ ਵਿੱਚ ਗੋਲੀ ਮਾਰਤੀ। ਗੋਲੀ ਮਾਰਨ ਤੋਂ ਬਾਅਦ ਉਹ ਗਿਰ ਗਿਆ ਹੇਠਾਂ। ਗਿਰ ਗਿਆ ਤਾਂ ਉਹਨਾਂ ਨੇ ਕਿਹਾ ਵੀ ਹੁਣ ਇਹਦੇ ਦਿਲ 'ਚ ਗੋਲੀ ਮਾਰੀ ਤੇ ਇਹਨੂੰ ਪਹਿਲਾਂ ਸਾਈਨਾਈਡ ਵੀ ਦਿੱਤੀ ਹੋਈ ਆ। ਉਹ ਉੱਥੇ ਤੋਂ ਚਲੇ ਗਏ। ਉਹਨਾਂ ਨੇ ਕਿਹਾ ਸਾਡੇ ਤੇ ਕੱਲ੍ਹ ਨੂੰ ਕੋਈ ਸ਼ੱਕ ਨਾ ਕਰੇ, ਅਸੀਂ ਇਹਨੂੰ ਡਿਨਰ ਲਈ ਬੁਲਾਇਆ ਸੀਗਾ। ਤਾਂ ਉਹਦੇ ਅਪਾਰਟਮੈਂਟ ਤੱਕ ਤਿੰਨੇ ਜਣੇ ਚਲੇ ਗਏ ਵੀ ਸਿਰਫ ਇਹ ਦਿਖਾਵਾ ਕਰਨ ਲਈ, ਕਿਉਂਕਿ ਰਾਤ ਦਾ ਟਾਈਮ ਸੀਗਾ, ਕਿ ਵੀ ਉਹਨੂੰ ਛੱਡਣ ਵਾਸਤੇ Rasputin ਨੂੰ ਉਹਦੇ ਅਪਾਰਟਮੈਂਟ ਤੱਕ ਯੂਸੁਪੋਵ ਉਨੀ ਆਏ ਸੀਗੇ। ਜਦੋਂ ਇਹ ਉੱਥੇ ਛੱਡਣ ਦਾ ਦਿਖਾਵਾ ਕਰਕੇ ਪਹਿਲਾਂ ਇਹ ਉਹਦੇ ਅਪਾਰਟਮੈਂਟ 'ਚ ਵੜੇ, ਇਹਨਾਂ ਨੇ ਚੀਜ਼ਾਂ ਵੀ ਇੱਧਰ ਉੱਧਰ ਥੋੜ੍ਹਾ ਜਿਹਾ ਰੱਖਤੀਆਂ ਵੀ ਤਾਂ ਕਿ ਐਂ ਲੱਗੇ ਵੀ ਉੱਥੇ Rasputin ਆਇਆ, ਉਹਨੇ ਆਪਣੀਆਂ ਚੀਜ਼ਾਂ ਆਪ ਇੱਧਰ ਉੱਧਰ ਰੱਖੀਆਂ। ਤਾਂ ਉਹ ਇਸ ਤਰ੍ਹਾਂ ਨਾਲ ਚੀਜ਼ਾਂ ਨੂੰ ਹਿਲਾ ਡੁਲਾ ਕੇ ਵਾਪਸ ਆ ਗਏ ਆਪਦੇ ਮਹਿਲ। ਮਹਿਲ ਆ ਕੇ ਉਹਨੇ ਕਿਹਾ ਚਲੋ ਹੁਣ ਇਹਨੂੰ ਨਿਪਟਾ ਦਈਏ, ਵੀ ਇਹਦੀ ਲਾਸ਼ ਲੂਸ਼ ਨੂੰ ਟਿਕਾਣੇ ਲਾ ਦਈਏ। ਜਦੋਂ ਉਹ ਥੱਲੇ ਗਿਆ ਯੂਸੁਪੋਵ ਥੱਲੇ ਜਦੋਂ ਤਹਿਖਾਨੇ 'ਚ ਗਿਆ ਤਾਂ ਇੱਕਦਮ ਉੱਠ ਕੇ ਬੜੇ ਹਿੰਸਕ ਢੰਗ ਨਾਲ ਜਾਨਵਰਾਂ ਵਾਂਗੂ ਦਹਾੜਦੇ ਹੋਏ Rasputin ਨੇ ਉਹਦੇ ਤੇ ਹਮਲਾ ਕਰਤਾ, ਛਲਾਂਗ ਮਾਰੀ ਸਿੱਧਾ ਉਹਦੇ ਤੇ, ਉਹ ਗਿਰ ਗਿਆ। ਉਹਨੇ ਝਰੀਟਾਂ ਝਰੂਟਾਂ ਮਾਰੀਆਂ, ਨਹੁੰਦਰਾਂ ਮਾਰੀਆਂ, ਪਰ ਉਹ ਜ਼ਖਮੀ ਸੀਗਾ, ਉਹ ਉੱਠ ਕੇ ਭੱਜ ਲਿਆ। ਇਹ ਪੌੜੀਆਂ 'ਚ ਉਹਦੇ ਮਗਰ ਮਗਰ ਭੱਜਿਆ, ਫਿਰ ਘਿਸਰਦਾ ਘਿਸਰਦਾ ਪੌੜੀਆਂ ਚੜ੍ਹਨ ਲੱਗ ਪਿਆ Rasputin. ਉਹ ਬਾਹਰ ਇੰਨੇ ਨੂੰ ਤੇਜ਼ ਗਤੀ ਨਾਲ ਨਿਕਲ ਗਿਆ ਸੀਗਾ ਵਿਹੜੇ 'ਚ। ਮਹਿਲ ਦੇ ਵਿਹੜੇ ਦੇ ਵਿੱਚ ਜਾ ਕੇ ਉਹਨੇ ਰੌਲਾ ਪਾਇਆ, ਆਪਣੇ ਨਾਲ ਦਿਆਂ ਨੂੰ ਕਿਹਾ ਤਾਂ ਉਹ ਵੀ ਭੱਜ ਕੇ ਆਏ ਵੀ ਉਹ ਤਾਂ ਜਿਉਂਦਾ ਹੈ ਜੇ। ਜਦ ਉਦੋਂ ਨੂੰ Rasputin ਜਿਹੜਾ ਵਿਹੜੇ 'ਚ ਪਹੁੰਚਿਆ ਸੀਗਾ, ਵਿਹੜੇ 'ਚ ਪਹੁੰਚਦੇ ਹੀ ਪੋਸਕੋਵਿਚ ਆਇਆ, ਪਾਵਲੋਵਿਚ, ਸੌਰੀ, ਪਾਵਲੋਵਿਚ ਨੇ ਆ ਕੇ ਫਟਾਫਟ ਉਹਦੇ ਫਿਰ ਦੋ ਗੋਲੀਆਂ ਹੋਰ ਮਾਰੀਆਂ ਤਾਂ ਉਹ ਗਿਰ ਗਿਆ ਥੱਲੇ। ਬਰਫ਼ ਜੰਮੀ ਹੋਈ ਸੀਗੀ ਉੱਥੇ, ਕਿਉਂਕਿ ਉਹਨਾਂ ਦਿਨਾਂ 'ਚ ਬਰਫ਼ ਪੈ ਰਹੀ ਸੀਗੀ, ਤਾਂ ਉਹ ਬਰਫ਼ ਦੇ ਉੱਪਰ ਗਿਰ ਗਿਆ। ਇਹਨਾਂ ਨੇ ਉਹਨੂੰ ਇੱਕ ਕੰਬਲ ਦੇ ਵਿੱਚ ਲਪੇਟਿਆ, ਮੋਟੇ ਕੱਪੜੇ ਦੇ ਵਿੱਚ, ਤੇ ਉਹਨੂੰ ਨੇੜੇ ਦਰਿਆ ਦੇ ਵਿੱਚ ਸਿੱਟਤਾ। ਇਹਦੇ ਬਾਰੇ ਇੱਕ ਹੋਰ ਕਹਾਣੀ ਵੀ ਹੈਗੀ ਹੈ, ਪਰ ਉਹ ਜਿਹੜਾ ਇਤਿਹਾਸਕਾਰ ਹੈ ਡਗਲਸ ਸਮਿਥ ਨੇ ਇਹਦੇ ਤੇ ਸਭ ਤੋਂ ਵੱਧ ਵੱਡੀ ਰਿਸਰਚ ਕੀਤੀ ਆ। ਉਹਨੇ 900 ਪੇਜ ਦੀ ਬੁੱਕ ਲਿਖੀ ਸੀਗੀ Rasputin ਦੀ ਲਾਈਫ ਦੇ ਉੱਤੇ। ਉਹ ਸਭ ਤੋਂ ਅਥੈਂਟਿਕ ਸੋਰਸ ਹੈ, ਪਰ ਉਹ ਇਹ ਚੀਜ਼ ਨਹੀਂ ਮੰਨਦਾ। ਪਰ ਇਹ ਤੁਹਾਨੂੰ ਦੱਸਣੀ ਜ਼ਰੂਰੀ ਆ ਵੀ ਜਦੋਂ ਉਹਨੂੰ ਸਿੱਟਣ ਲਈ ਨਾ ਇੱਕ ਕਿਸ਼ਤੀ ਦੇ ਵਿੱਚ, ਕਹਿੰਦੇ ਵੀ ਇੱਕ ਛੋਟੇ ਜਿਹੇ ਜਹਾਜ਼ ਦੇ ਵਿੱਚ, ਯਾਟ ਦੇ ਵਿੱਚ ਉਹ ਉਸ ਦਰਿਆ ਦੇ ਵਿੱਚ ਗਏ। ਜਦੋਂ ਦਰਿਆ ਦੇ ਵਿੱਚ ਉਹ ਗਏ ਤਾਂ ਉੱਥੇ ਜਿੱਥੇ ਦੀ ਕਹਿੰਦੇ ਇੱਕ ਵਾਰ ਫੇਰ ਉਹ ਉੱਠਿਆ, ਉਹਨੇ ਫੇਰ ਇਹਨਾਂ ਦੇ ਉੱਤੇ ਅਟੈਕ ਕੀਤਾ। ਉੱਥੇ ਕੋਲ ਨੇੜੇ ਲੋਹੇ ਦੀ ਚੀਜ਼ ਪਈ ਸੀ, ਉਹ ਚੱਕ ਕੇ ਅਟੈਕ ਕੀਤਾ ਤਾਂ ਇਹਨਾਂ ਚੋਂ ਇੱਕ ਜਣੇ ਨੇ ਉੱਥੇ ਕੁਹਾੜਾ ਪਿਆ ਸੀ, ਫੇਰ ਉਹਦੇ ਕੁਹਾੜਾ ਮਾਰਿਆ। ਫੇਰ ਕਿਹਾ ਜਾਂਦਾ ਵੀ ਉਹਦੇ ਸਰੀਰ ਤੇ ਇਹਨਾਂ ਨੇ ਸੰਗਲ ਵੀ ਲਪੇਟੇ, ਕਾਫੀ ਸਾਰੀਆਂ ਭਾਰੀ ਚੀਜ਼ਾਂ ਲਪੇਟੀਆਂ, ਫੇਰ ਇਹਨੂੰ ਥੱਲੇ ਜਿਹੜਾ ਉਹਦੇ ਦਰਿਆ ਦੇ ਵਿੱਚ ਸਿੱਟਿਆ। ਉਹਦੀ ਮੌਤ ਦਾ ਕਾਰਨ ਦੇਖੋ ਵੀ ਨਾ ਤਾਂ ਸਾਈਨਾਈਡ ਆਇਆ ਉਹਦੀ ਮੌਤ ਦਾ ਕਾਰਨ, ਨਾ ਹੀ ਉਹ ਗੋਲੀਆਂ ਨਾਲ ਮਰਿਆ, ਨਾ ਹੀ ਉਹਦੇ ਫੇਫੜਿਆਂ ਦੇ ਵਿੱਚ, ਹਾਲਾਂਕਿ ਉਹ ਦਰਿਆ ਦੇ ਵਿੱਚ ਗਿਰਿਆ ਰਿਹਾ, ਉਹਦੇ ਫੇਫੜਿਆਂ 'ਚ ਕੋਈ ਪਾਣੀ ਨਹੀਂ ਸੀ ਭਰਿਆ ਹੋਇਆ ਜਦੋਂ ਪੁਲਿਸ ਨੇ ਉਹਦਾ ਪੋਸਟਮਾਰਟਮ ਕਰਾਇਆ ਏ, ਪਰ ਉਹਨੂੰ ਮਾਰਨ ਦਾ ਕਿਸੇ ਨੂੰ ਕੋਈ ਫਾਇਦਾ ਨਹੀਂ ਹੋਇਆ। ਉਹਨੂੰ ਇਹ ਸਮਝ ਕੇ ਕਿ ਵੀ ਇਹ ਬਾਦਸ਼ਾਹਤ ਦਾ ਬੁਰਾ ਚਾਹੁੰਦਾ ਹੈ, ਤਾਂ ਇਹ ਤਾਂ ਬਾਰ-ਬਾਰ ਰਾਜੇ ਨੂੰ ਰੋਕਦਾ ਹੈ। ਕੋਈ ਉਹਨਾਂ ਨੂੰ ਫਾਇਦਾ ਨਹੀਂ ਹੋਇਆ ਉਹਨੂੰ ਰਸਤੇ 'ਚੋਂ ਹਟਾਉਣ ਦਾ, ਕਿਉਂਕਿ ਉਸ ਤੋਂ ਬਾਅਦ ਇੰਨੇ ਬੁਰੇ ਹਾਲਾਤ ਹੋ ਗਏ ਵੀ ਉਹਦੀ ਭਵਿੱਖਬਾਣੀ 100% ਸਹੀ ਸਾਬਤ ਹੋਈ। ਰੂਸ ਦੇ ਲੋਕ ਇਸੇ ਕਰਕੇ ਅੱਜ ਤੱਕ ਮੰਨਦੇ ਆ ਵੀ ਉਹ ਇੱਕ ਮਹਾਨ ਸੰਤ ਸੀਗਾ, ਮਹਾਨ ਰਹੱਸਵਾਦੀ ਸੀਗਾ, ਕਿਉਂਕਿ ਉਹਨੇ ਉਹਨਾਂ ਨੂੰ ਕਿਹਾ ਸੀਗਾ, ਬਾਰ-ਬਾਰ ਚਿਤਾਇਆ ਸੀਗਾ ਵੀ ਇਹਦੇ ਨਾਲ ਸਭ ਕੁਝ ਬਰਬਾਦ ਹੋ ਜਾਊਗਾ। ਇਹ ਤੋਂ ਬਾਅਦ ਕੀ ਹੋਇਆ? 1917 ਦੇ ਵਿੱਚ ਰੂਸ ਦੀ ਕ੍ਰਾਂਤੀ ਹੋ ਗਈ। ਇੱਧਰੋਂ ਰੂਸ ਨੇ ਬਹੁਤ ਜ਼ਿਆਦਾ ਸੈਨਿਕ ਖੋਏ, ਹਾਲਾਂਕਿ ਟੈਕਨੀਕਲੀ ਰੂਸ ਹਾਰਿਆ ਨਹੀਂ ਸੀ ਉਸ ਜੰਗ 'ਚ। ਉਹ ਰੂਸ ਦੇ ਖਿਲਾਫ ਜਰਮਨੀ, ਆਸਟਰੀਆ, ਹੰਗਰੀ ਦੀਆਂ ਫੌਜਾਂ ਸੀਗੀਆਂ, ਉਹਨਾਂ ਤੋਂ ਹਾਰਿਆ ਨਹੀਂ ਸੀਗਾ, ਪਰ ਉਹਨਾਂ ਦਾ ਨੁਕਸਾਨ ਬਹੁਤ ਹੋਇਆ ਸੀ, ਫੌਜੀ ਬਹੁਤ ਜ਼ਿਆਦਾ ਮਰ ਗਏ ਸੀ, ਤਬਾਹੀ ਬਹੁਤ ਜ਼ਿਆਦਾ ਹੋ ਗਈ ਸੀ। ਇਸ ਗੱਲ ਦੇ ਗੁੱਸੇ ਵਜੋਂ ਰੂਸ ਦੇ ਅੰਦਰ ਲੋਕਾਂ 'ਚ ਵਿਦਰੋਹ ਫੈਲ ਗਿਆ। ਲੋਕਾਂ 'ਚ ਵਿਦਰੋਹ ਫੈਲਣ ਦੇ ਨਾਲ 1917 ਦੇ ਮਾਰਚ ਦੇ ਵਿੱਚ ਜਿਹੜੀ ਆ ਕ੍ਰਾਂਤੀ ਹੋ ਗਈ, ਰੂਸੀ ਕ੍ਰਾਂਤੀ ਹੋ ਗਈ। ਰੂਸੀ ਕ੍ਰਾਂਤੀ ਹੋਣ ਤੋਂ ਬਾਅਦ ਜਿਹੜਾ ਰੋਮਾਨੋਵ ਸੀਗਾ, ਜਿਹੜਾ ਨਿਕੋਲਸ ਰੋਮਾਨੋਵ ਸੀਗਾ ਤੇ ਅਲੈਗਜ਼ੈਂਡਰਾ ਸੀਗੀ ਤੇ ਉਹਨਾਂ ਦੇ ਜਿੰਨੇ ਵੀ ਬੱਚੇ ਸੀਗੇ, ਉਹਨਾਂ ਨੂੰ ਬੇਸਮੈਂਟ 'ਚ ਲਿਜਾ ਕੇ ਵਿਦਰੋਹੀਆਂ ਵੱਲੋਂ ਗੋਲੀ ਮਾਰ ਦਿੱਤੀ ਗਈ। ਸਾਰਾ ਖਾਨਦਾਨ, ਜਿਵੇਂ ਉਹਨੇ ਕਿਹਾ ਸੀ Rasputin ਨੇ, ਸਾਰਾ ਮਰ ਗਿਆ। ਉਸ ਤੋਂ ਬਾਅਦ ਜਿਹੜਾ ਇਹ ਰੂਸ 'ਚੋਂ ਮੋਨਾਰਕੀ ਦਾ ਯਾਨੀ ਬਾਦਸ਼ਾਹਤ ਦਾ ਅੰਤ ਹੋ ਗਿਆ ਤੇ ਇਸੇ ਚੀਜ਼ ਦੇ ਸਿੱਟੇ ਵਜੋਂ ਜਿਹੜਾ ਹੈ ਸੋਵੀਅਤ ਸੰਘ ਦਾ ਨਿਰਮਾਣ ਹੋਇਆ। ਸੋਵੀਅਤ ਸੰਘ ਦੀ ਸਥਾਪਨਾ ਜਿਹੜੀ ਹੈ ਇਸੇ ਰੂਸੀ ਕ੍ਰਾਂਤੀ ਤੋਂ ਹੋਈ। ਹੁਣ ਇੰਨਾ ਕੁਝ ਹੋਣ ਦੇ ਬਾਵਜੂਦ ਵੀ, ਇੰਨਾ ਕੁਝ ਕੀਤੇ ਜਾਣ ਦੇ ਬਾਵਜੂਦ ਵੀ ਬਾਦਸ਼ਾਹਤ ਨਹੀਂ ਬਚ ਸਕੀ, ਤਾਂ ਆਪੇ ਰੂਸ ਦੇ ਲੋਕਾਂ ਨੂੰ ਲੱਗਣਾ ਸੀਗਾ। ਸੋ ਇਸ ਕਰਕੇ Rasputin ਦੀ ਭਵਿੱਖਬਾਣੀ ਦੇ ਸਹੀ ਹੋਣ ਦੇ ਕਰਕੇ ਹੀ ਤੇ ਉਹਦੇ ਇੰਨਾ ਕੁਛ ਕਿ ਵੀ ਉਹ ਸਾਈਨਾਈਡ ਤੋਂ ਵੀ ਨਹੀਂ ਮਰਿਆ, ਦਿਲ ਦੇ ਵਿੱਚ ਗੋਲੀ ਵੱਜਣ ਦੇ ਬਾਵਜੂਦ ਨਹੀਂ ਮਰਿਆ, ਫਿਰ ਦੋ ਗੋਲੀਆਂ ਮਾਰੀਆਂ ਗਈਆਂ, ਫਿਰ ਵੀ ਨਹੀਂ ਮਰਿਆ। ਕਿਹਾ ਜਾਂਦਾ ਵੀ ਜਦੋਂ ਉਹ ਗਿਰਿਆ ਵਿਹੜੇ ਦੇ ਵਿੱਚ, ਜਦੋਂ ਉਹਨੂੰ ਕੰਬਲ 'ਚ ਲਪੇਟ ਕੇ ਦਰਿਆ 'ਚ ਸਿੱਟਣ ਗਏ, ਉਦੋਂ ਵੀ ਉਹ ਜਿਉਂਦਾ ਸੀ, ਮਰਿਆ ਹੋਇਆ ਨਹੀਂ ਸੀਗਾ। ਵੀ ਇਸੇ ਕਰਕੇ ਲੋਕ ਮੰਨਦੇ ਨੇ ਵੀ ਉਹਦੇ ਕੋਲ ਕੋਈ ਨਾ ਕੋਈ ਪੈਰਾਨੋਰਮਲ ਤੇ ਰੂਹਾਨੀ ਤਾਕਤ ਸੀਗੀ, ਜਿਹਦਾ ਭੇਤ ਪਰ ਉਹਨੇ ਕਦੇ ਕਿਸੇ ਨੂੰ ਨਹੀਂ ਦਿੱਤਾ। ਇਸੇ ਕਰਕੇ ਉਹਨੂੰ ਇੱਕ ਮਿਸਟਿਕ, ਇੱਕ ਰਹੱਸਵਾਦੀ ਸੰਤ ਮੰਨਿਆ ਜਾਂਦਾ। ਜੇ ਉਹਦੇ ਬਾਰੇ ਹੋਰ ਜਾਣਨਾ ਚਾਹੁੰਦੇ ਹੋ ਤੁਸੀਂ ਤਾਂ ਡਗਲਸ ਸਮਿਥ ਦੀ ਕਿਤਾਬ ਹੈ, ਉਹ 900 ਪੇਜਾਂ ਦੀ ਕਿਤਾਬ ਹੈ ਹਿਸਟਰੀ ਦੀ, ਤੇ ਇਹ ਸਭ ਤੋਂ ਅਥੈਂਟਿਕ ਸੋਰਸ ਹੈ Rasputin ਦੇ ਜੀਵਨ ਬਾਰੇ। ਸੋ ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਵੀ Rasputin, ਜਿਵੇਂ ਲੋਕਾਂ ਦੀਆਂ ਅਫਵਾਹਾਂ ਸੀਗੀਆਂ ਵੀ ਉਹ ਸ਼ੈਤਾਨ ਪ੍ਰਸਤ ਸੀਗਾ ਜਾਂ ਕੋਈ ਪੈਰਾਨੋਰਮਲ ਤਾਕਤ ਦਾ ਮਾਲਕ ਸੀਗਾ ਜਾਂ ਇੱਕ ਈਸਾਈ ਪ੍ਰਚਾਰਕ ਦੇ ਤੌਰ ਤੇ, ਉਪਦੇਸ਼ਕ ਦੇ ਤੌਰ ਤੇ ਉਹ ਰੱਬ ਦੇ ਹੀ ਇੰਨਾ ਨੇੜੇ ਹੋ ਗਿਆ ਸੀ, ਕਿਉਂਕਿ ਉਹਨੇ ਇੰਨੇ ਤਿਆਗ ਕੀਤੇ ਸੀਗੇ, ਇੰਨਾ ਭੁੱਖਾ ਪਿਆਸਾ ਰਿਹਾ ਸੀ, ਮੰਗ ਮੰਗ ਖਾਇਆ ਸੀ, ਗੁਰਬਤ ਦਾ ਜੀਵਨ, ਸੰਤਾਂ ਵਰਗਾ ਜੀਵਨ ਬਿਤਾਇਆ ਸੀਗਾ, ਇਹਦੇ ਕਰਕੇ ਉਹਦੇ ਪੱਲੇ ਇੰਨਾ ਕੁਝ ਸੀਗਾ। ਪਰ ਉਹ ਨਿਰਸੰਦੇਹ ਇੱਕ ਬਹੁਤ ਹੀ ਪ੍ਰਭਾਵਸ਼ਾਲੀ ਵਿਅਕਤੀ ਸੀਗਾ, ਜਿਹਨੇ ਰੂਸ ਦੇ ਇਤਿਹਾਸ ਦੇ ਉੱਤੇ ਬਹੁਤ ਵੱਡਾ ਪ੍ਰਭਾਵ ਛੱਡਿਆ।
ਸੋ ਦੋਸਤੋ, ਤੁਹਾਨੂੰ ਇਹ ਆਪਣਾ ਪ੍ਰੋਗਰਾਮ ਕਿਹੋ ਜਿਹਾ ਲੱਗਿਆ ਤੇ ਰੂਸ ਦਾ ਇਹ Rasputin, ਗ੍ਰੈਗਰੀ Rasputin ਸੰਤ ਸੀ, ਤਾਂਤਰਿਕ ਸੀ, ਸ਼ੈਤਾਨ ਪ੍ਰਸਤ ਸੀ, ਕੀ ਸਮਝਦੇ ਹੋ ਤੁਸੀਂ ਉਹਦੀਆਂ ਲਾਈਫ ਬਾਰੇ? ਇਹ ਸਾਰਾ ਕੁਝ ਸੁਣਨ ਤੋਂ ਬਾਅਦ ਇੱਕ ਕਮੈਂਟ ਬਾਕਸ ਦੇ ਵਿੱਚ ਦੱਸਣਾ ਬਿਲਕੁਲ ਨਾ ਭੁੱਲਣਾ ਤੇ ਵੱਧ ਤੋਂ ਵੱਧ ਵੀਰਾਂ ਨੂੰ ਆਪਣੀ ਇਹ ਵੀਡੀਓ ਜ਼ਰੂਰ ਸ਼ੇਅਰ ਕਰਨਾ ਤੇ ਵੱਧ ਤੋਂ ਵੱਧ ਵੀਰ ਸਾਡੇ ਪੇਜ Adrishyam ਨੂੰ ਜ਼ਰੂਰ ਫੋਲੋ ਕਰੋ ਤੇ ਸਾਡੇ YouTube channel Adrishyam (ਪੰਜਾਬੀ) ਨੂੰ ਸਬਸਕ੍ਰਾਈਬ ਕਰ ਲਓ ਜਲਦੀ ਤੋਂ ਜਲਦੀ। ਸੋ ਵੀਰੋ, ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ।